Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਅੱਜ ਦੀਆਂ ਕੁਝ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਨੀ ਹੈ, ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਟੈਕਸ ਕੱਟ ਬਾਰੇ ਗੱਲਬਾਤ ਕਰ ਰਹੇ ਆ। ਟੈਕਸ ਜਿਹੜਾ ਹੈਗਾ ਉਹਦੇ ਵਿੱਚ ਕੱਟ ਕਰਨਾ। ਦੂਜਾ ਅਲਬਰਟਾ ਦੇ ਰੈਫਰੈਂਡਮ ਦਾ ਮਾਮਲਾ ਉਹ ਸਾਂਝਾ ਕਰਨਾ। ਤੀਜਾ ਕੈਨੇਡਾ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਗਰੋਸਰੀ ਮਹਿੰਗੀ ਹੋ ਸਕਦੀ ਹੈ, ਕੰਪਨੀ ਲੋਬਲਾ ਨੇ ਪਹਿਲੇ ਵਾਰਨਿੰਗ ਦੇ ਦਿੱਤੀ ਹੈ। ਚੌਥੀ ਗੱਲਬਾਤ, ਕੈਨੇਡਾ ਦੇ ਜਿਹੜੇ ਹਾਊਸਿੰਗ ਮਿਨਿਸਟਰ ਉਹਨਾਂ ਨੇ ਦੱਸ ਦਿੱਤਾ ਕਿ ਘਰਾਂ ਦੀਆਂ ਕੀਮਤਾਂ ਘਟਣ ਦੀ ਆਸ ਹੈ ਨਹੀਂ। ਤੇ ਪੰਜਵੀਂ ਗੱਲਬਾਤ ਕਰਨੀ ਹੈ, ਥਾਈਲੈਂਡ ਦੇ ਵਿੱਚ ਗੈਰ ਕਾਨੂੰਨਾ ਈ ਵੇਸਟ ਦਾ ਮਾਮਲਾ ਸਾਹਮਣੇ ਆਇਆ। ਸਭ ਤੋਂ ਪਹਿਲੀ ਗੱਲਬਾਤ ਜਿਹੜੀ ਟੈਕਸ ਬਾਰੇ ਆ, ਮਿਡਲ ਕਲਾਸ ਟੈਕਸ ਕੱਟ ਪ੍ਰਧਾਨ ਮੰਤਰੀ ਨੇ ਜਿਹੜੀ ਗੱਲ ਕਹੀ ਹੈ। ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਮਾਰਕ ਕਾਰਨੀ ਜਿਹੜੇ ਉਹ ਪੜ੍ਹੇ ਲਿਖੇ ਬੰਦੇ ਨੇ। ਪੜ੍ਹੇ ਲਿਖੇ ਦਾ ਮਤਲਬ ਇਹ ਆ ਕਿ ਜਿਹੜੇ ਅਰਥ ਸ਼ਾਸਤਰ ਆ ਉਹਦੇ ਵਿੱਚ ਉਹਨਾਂ ਦੀ ਖਾਸ ਤੌਰ ਦੇ ਉੱਤੇ ਮਹਾਰਤ ਆ ਤੇ ਇਹਦੇ ਸੰਬੰਧੀ ਉਹ ਵੱਡੇ ਫੈਸਲੇ ਲੈਣਗੇ, ਇਸ ਗੱਲ ਦੀ ਲੋਕ ਆਸ ਵੀ ਰੱਖਦੇ ਆ। ਮਾਰਕ ਕਾਰਨੀ ਫੈਸਲਾ ਇਹ ਕਰ ਰਹੇ ਆ ਕਿ ਜਿਹੜੀ ਮਿਡਲ ਕਲਾਸ ਦਾ ਟੈਕਸ ਆ ਉਹਨੂੰ ਕੱਟ ਕੀਤਾ ਜਾਵੇ। ਮਤਲਬ ਕੀ ਆ ਇਹਦਾ ਕਿ ਉਹ ਇੱਕ ਉਹਨਾਂ ਨੇ ਆਰਡਰ ਕੀਤੇ ਆ ਸਾਈਨ, ਜਿਹਦੇ ਵਿੱਚ ਉਹਨਾਂ ਨੇ ਆਪਣੀ ਕੈਬਨਿਟ ਨੂੰ ਕਿਹਾ ਕਿ ਇੱਕ ਜਿਹੜਾ ਟੈਕਸ ਕੱਟ ਆ ਮਿਡਲ ਕਲਾਸ ਕੈਨੇਡੀਅਨਸ ਦੇ ਲਈ, ਜਦੋਂ ਵੀ ਪਾਰਲੀਮੈਂਟ ਵਾਪਸ ਆ ਛੱਬੀ ਨੂੰ ਜਾਂ ਜਿੰਨੀ ਤਰੀਕ ਨੂੰ ਵਾਪਸ ਆਉਂਦੀ ਆ, ਉਦੋਂ ਪਹਿਲਾ ਕੰਮ ਇਹ ਕਰਨਾ ਕਿ ਮਿਡਲ ਕਲਾਸ ਨੂੰ ਟੈਕਸ ਰਾਹਤ ਦੇਣੀ ਆ। ਇਹ ਜੇ ਇਹਨਾਂ ਨੇ ਟੈਕਸ ਕੱਟ ਵਾਲਾ ਮਾਮਲਾ ਪੂਰਾ ਕਰ ਦਿੱਤਾ, ਬਾਈ ਮਿਲੀਅਨ ਕੈਨੇਡੀਅਨ ਨੂੰ ਫਾਇਦਾ ਹੋਊਗਾ। ਇੱਕ ਪਰਸੈਂਟ ਕੱਟ ਇਨਕਮ ਟੈਕਸ ਦੇ ਵਿੱਚ ਜਿਹੜੇ ਲੋਕ ਹੁਣ ਜੇ ਇਹ ਕਰ ਦਿੰਦੇ ਆ ਤਾਂ ਇੱਕ ਪਰਿਵਾਰ ਨੂੰ ਘੱਟੋ ਘੱਟ ਅੱਠ ਸੌ ਚਾਲੀ ਡਾਲਰ ਸਾਲ ਦਾ ਫਾਇਦਾ ਹੋਊਗਾ। ਬਹੁਤ ਹੁੰਦੇ ਅੱਠ ਸੌ ਚਾਲੀ ਡਾਲਰ ਮਿਡਲ ਕਲਾਸ ਪਰਿਵਾਰ ਨੂੰ, ਜਿਹਦੇ ਵਿੱਚ ਇਹ ਇਨਕਮ ਟੈਕਸ ਕੱਟ ਕਰਨ ਦੀ ਗੱਲਬਾਤ ਮਾਰਕ ਕਾਰਨੀ ਕਰ ਰਹੇ ਆ, ਬਾਈ ਮਿਲੀਅਨ ਲੋਕਾਂ ਨੂੰ ਫਾਇਦਾ ਹੋਊਗਾ। ਬਾਈ ਮਿਲੀਅਨ ਲੋਕਾਂ ਨੂੰ ਤੇ ਅੱਠ ਸੌ ਚਾਲੀ ਡਾਲਰ ਦਾ ਇੱਕ ਬੰਦੇ ਨੂੰ ਇਹਦੇ ਵਿੱਚ ਫਾਇਦਾ ਹੋਊਗਾ। ਸਰਕਾਰ ਇਹ ਚਾਹੁੰਦੀ ਆ ਕਿ ਇਹਨੂੰ ਪਾਰਲੀਮੈਂਟ ਅਪਰੂਵ ਕਰ ਦੇਵੇ। ਲਿਬਰਲ ਕੋਲ ਹੁਣ ਮੈਜੋਰਟੀ ਹੈ ਨਹੀਂ, ਦੋ ਇੱਕ ਸੌ ਸੱਤਰ ਆ, ਇੱਕ ਸੌ ਬਹੱਤਰ ਚਾਹੀਦੇ, ਇੱਕ ਸੌ ਬਹੱਤਰ ਤੇ ਇਹਨਾਂ ਕੋਲ ਹੈ ਨਹੀਂ। ਹੁਣ ਇਹਨਾਂ ਨੂੰ ਸਪੋਰਟ ਚਾਹੀਦੀ ਆ। ਸਪੋਰਟ ਵੀ ਸਿਰਫ ਦੋ ਜਣਿਆਂ ਦੀ ਚਾਹੀਦੀ, ਮੈਂਬਰ ਪਾਰਲੀਮੈਂਟ ਜਿਹੜੇ ਦੋ ਇਹਨਾਂ ਦੀ ਸਪੋਰਟ ਕਰਦੇ ਨੇ। ਉਹ ਕੌਣ ਕਰਦੇ? ਐਨਡੀਪੀ ਕੋਲ ਹੈਗੇ, ਉਹ ਕਰ ਸਕਦੇ ਆ, ਬਲੋਕ ਕੁਇਬੈਕਵਾ ਵੀ ਕਰ ਸਕਦੀ ਆ, ਕੰਜ਼ਰਵੇਟਿਵ ਤਾਂ ਖੈਰ ਨਹੀਂ ਕਰਨਗੇ। ਫਾਈਨੈਂਸ ਮਿਨਿਸਟਰ ਨੇ ਇਹ ਕਿਹਾ ਆ ਕਿ ਬਹੁਤ ਵੱਡਾ ਮਾਮਲਾ ਆ। ਫਾਈਨੈਂਸ ਮਿਨਿਸਟਰ ਜਿਹੜੇ ਫ੍ਰਾਂਸਿਸ ਫਿਲਿਪ ਸ਼ੈਂਪੇਨ ਨੇ, ਉਹਨਾਂ ਨੇ ਜਿਹੜੀ ਇਹ ਗੱਲ ਕਹੀ ਹੈ ਕਿ ਟੈਕਸ ਕੱਟ ਦੀ ਅਨਾਉਂਸਮੈਂਟ ਇੱਕ ਬਹੁਤ ਸਟਰੋਂਗ ਮੈਸੇਜ ਆ, ਜਿਹਦੇ ਨਾਲ ਕੈਨੇਡੀਅਨ ਦੀ ਮਦਦ ਹੋਊਗੀ ਤੇ ਕੈਨੇਡੀਅਨ ਦੀ ਮਦਦ ਕਰਨਾ ਕੈਨੇਡਾ ਸਰਕਾਰ ਦੀ ਟੌਪ ਪ੍ਰਾਇਓਰਟੀ ਆ। ਨਵੇਂ ਕੈਬਨਿਟ ਮੈਂਬਰ ਇਸ ਵੇਲੇ ਮਤਲਬ ਇਹ ਸ਼ੁਰੂ ਕਰਨ ਦੇ ਲਈ ਬੜੇ ਕਾਹਲੇ ਨੇ, ਬੜੇ ਉਹ ਮਤਲਬ ਉਤਸ਼ਾਹਤ ਨੇ ਅਸਲ ਦੇ ਵਿੱਚ ਕਿਹਾ ਜਾ ਸਕਦਾ। ਨਵੀਂ ਜਿਹੜੀ ਕੈਬਨਿਟ ਆ ਜਿਹਦੇ 'ਚ ਅਠਾਈ ਮਿਨਿਸਟਰ ਆ, ਦਸ ਸੈਕਟਰੀ ਆਫ ਸਟੇਟਸ ਨੇ, ਤੇ ਇਹਨਾਂ ਦੀ ਪਹਿਲੀ ਮੀਟਿੰਗ ਹੋਈ ਆ ਤੇ ਉਹ ਮੀਟਿੰਗ ਦੇ ਵਿੱਚ ਪਹਿਲਾ ਹੀ ਸੁਨੇਹਾ ਮਾਰਕ ਕਾਰਨੀ ਨੇ, ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਇਹ ਦਿੱਤਾ ਨਵੇਂ ਮੈਂਬਰਾਂ ਨੂੰ, ਤੇ ਨਵੇਂ ਮੈਂਬਰਾਂ ਨੇ ਵੀ ਕਿਹਾ ਵੀ ਅਸੀਂ ਬਹੁਤ ਉਤਸ਼ਾਹਤ ਆ ਵੀ ਆਪਣੀ ਸਰਕਾਰ ਬਣੀ ਆ ਤੇ ਆਪਾਂ ਇਹਦੇ ਵਿੱਚ ਕੰਮ ਕਾਰ ਕਰੀਏ, ਕਿਉਂਕਿ ਬਹੁਤੇ ਮਿਨਿਸਟਰ ਨਵੇਂ ਵੀ ਨੇ ਇਹਦੇ ਵਿੱਚ।
ਕੁਝ ਜਿਹੜੇ ਕੈਬਨਿਟ ਮੈਂਬਰਸ ਨੇ, ਉਹ ਜਿਹੜੇ ਜਸਟਿਨ ਟਰੂਡੋ ਦੇ ਆਲੋਚਕ ਵੀ ਰਹੇ। ਜਿਹੜੇ ਵਿਆਨ ਲੌਂਗ ਨੇ, ਇੱਕ ਨਵੇਂ ਕੈਬਨਿਟ ਮੈਂਬਰ ਹੈਗੇ ਆ, ਕੈਬਨਿਟ ਮਿਨਿਸਟਰ ਬਣੇ ਗਏ ਨੇ। ਪਹਿਲੀ ਜਿਹੜੀ ਸਰਕਾਰ ਦੇ ਵਿੱਚ ਇਹ ਜਸਟਿਨ ਟਰੂਡੋ ਨੂੰ ਬਾਰ-ਬਾਰ ਕਹਿੰਦੇ ਸੀ ਪਾਸੇ ਹਟ ਜਾਓ, ਪਾਰਟੀ ਵੀ ਬਾਜੂ ਤੇ ਕੈਨੇਡਾ ਵੀ ਬਾਜੂ, ਪਰ ਹੁਣ ਉਹ ਕਹਿੰਦੇ ਆ ਕਿ ਉਹ ਮਤਲਬ ਕਾਰਨੀ ਦੀ ਟੀਮ ਦੇ ਅੰਡਰ ਕੰਮ ਕਰਨ ਲਈ ਤਿਆਰ ਨੇ। ਸੋ ਕਈ ਕੁਛ ਮਾਰਕ ਕਾਰਨੀ ਨੇ ਲਿਬਰਲ ਪਾਰਟੀ ਦੇ ਵਿੱਚ ਵੀ ਬਦਲਿਆ ਆ। ਜਿਹੜੇ ਨਵੇਂ ਮਿਨਿਸਟਰ ਜਿਲ ਜਿਹੜੇ ਆਹ ਆਪਣੇ ਵੈਟਰਨ ਅਫੇਅਰਸ ਦੇ ਵਿੱਚ ਇੱਥੋਂ ਡੈਲਟਾ ਤੋਂ ਜਿਲ ਮੈਕਨਾਈਟ ਆ ਜਾਂ ਮਨਿੰਦਰ ਸਿੱਧੂ ਆ, ਜਿਹੜੇ ਇੰਟਰਨੈਸ਼ਨਲ ਟ੍ਰੇਡ ਦੇ ਮਿਨਿਸਟਰ ਬਣਾਏ ਆ, ਉਹ ਕਹਿੰਦੇ ਅਸੀਂ ਬਹੁਤ ਐਕਸਾਈਟਡ ਆ ਆਪਣੇ ਨਵੇਂ ਰੋਲ ਲੈਣ ਦੇ ਲਈ ਤੇ ਇਹਨਾਂ ਦੇ ਵਿੱਚ ਕੰਮ ਕਰਨ ਦੇ ਲਈ। ਵੱਡੇ ਨਾਂ ਜਿਹੜੇ ਬਿਜ਼ਨਸ ਦੇ ਵਿੱਚ ਨੇ, ਉਹ ਜਿਹੜੇ ਜੁਆਇੰਟ ਕੈਬਨਿਟ ਦੇ ਵਿੱਚ ਉਹ ਗੱਲਬਾਤ ਕਰ ਰਹੇ ਆ। ਸੋ ਐਡਵਾਈਜ਼ਰ ਮਾਰਕ ਕਾਰਨੀ ਦੇ ਨਾਲ ਪਹਿਲਾਂ ਰਹੇ ਆ। ਐਕਸ ਗੋਲਡਮੈਨ ਜਿਹੜੇ ਸੈਚ ਸੀਈਓ ਆ, ਉਹ ਹੁਣ ਮਿਨਿਸਟਰ ਆਫ ਐਨਰਜੀ ਨੇ, ਨੈਚੁਰਲ ਰਿਸੋਰਸਸ ਨੇ। ਉਹਨਾਂ ਨੇ ਵੀ ਕਿਹਾ ਕਿ ਉਹ ਇੱਕ ਕੈਨੇਡਾ ਦਾ ਜਿਹੜਾ ਫਿਊਚਰ ਆ, ਇਹਨੂੰ ਬਣਾਉਣ ਦੇ ਵਿੱਚ ਬਹੁਤ ਵੱਡਾ ਕੰਮ ਕਰਨ ਦੇ ਲਈ ਤਿਆਰ ਨੇ। ਨਵੀਆਂ ਇਕਨੋਮਿਕ ਅਪਡੇਟਸ ਆਉਣਗੀਆਂ ਆਉਣ ਵਾਲੇ ਸਮੇਂ ਦੇ ਵਿੱਚ। ਜਦੋਂ ਟੈਕਸ ਕੱਟ ਇੰਟਰੋਡਿਊਸ ਕੀਤਾ ਗਿਆ, ਉਸ ਤੋਂ ਬਾਅਦ ਸਰਕਾਰ ਦੀ ਕੁਦਰਤੀ ਆ ਕਿ ਥਰੋਨ ਸਪੀਚ ਹੋਊਗੀ, ਆਪਣੀਆਂ ਪ੍ਰਾਇਓਰਟੀਜ਼ ਨੂੰ ਆਊਟਲਾਈਨ ਕਰਨਗੇ ਵੀ ਆਹ ਹੀ ਕਰਨਾ, ਆਹ ਨਹੀਂ ਕਰਨਾ। ਉਹਦੇ ਤੋਂ ਬਾਅਦ ਪੂਰੀ ਇਕਨੋਮਿਕ ਅਪਡੇਟ ਆਊਗੀ ਕਿ ਅਸਲ ਦੇ ਵਿੱਚ ਅਸੀਂ ਕਰਨਾ ਕੀ ਹੈ। ਅੱਜ ਹੋ ਗਈ ਹੈ ਚੌਦਾਂ ਤਰੀਕ, ਚੌਦਾਂ ਮਈ, ਤੇ ਬਾਰਾਂ ਦਿਨਾਂ ਬਾਅਦ ਛੱਬੀ ਮਈ ਨੂੰ ਪਾਰਲੀਮੈਂਟ ਜਿਹੜੀ ਆ ਉਹ ਰਿਟਰਨ ਹੋਣੀ ਹੈ। ਹਾਊਸ ਆਫ ਕਾਮਨਸ ਦੁਬਾਰਾ ਖੁੱਲ੍ਹਣਾ ਆ ਛੱਬੀ ਮਈ ਨੂੰ ਤੇ ਕਿੰਗ ਚਾਰਲਸ ਦਾ ਥਰਡ ਜਿਹੜੇ ਆ ਉਹ ਸਪੀਚ ਦੇਣਗੇ ਆਪਣੀ ਥਰੋਨ ਤੋਂ, ਤੇ ਫਿਰ ਸਤਾਈ ਮਈ ਨੂੰ ਅਫੀਸ਼ੀਅਲੀ ਜਿਹੜੀ ਆ ਮਾਰਕ ਕਾਰਨੀ ਦੀ ਗਵਰਨਮੈਂਟ ਦਾ ਏਜੰਡਾ ਤੇ ਉਹ ਸਾਰਾ ਕੁਝ ਲਾਂਚ ਹੋ ਜਾਊਗਾ। ਹੁਣ ਕੌਣ ਇਹਨਾਂ ਨੂੰ support ਕਰਦਾ, ਇਹ ਗੱਲਬਾਤ ਕਿੱਧਰ ਨੂੰ ਜਾਂਦੀ ਆ, ਇਹ ਦੇਖਣ ਵਾਲੀ ਗੱਲ ਹੋਏਗੀ। ਅਗਲੀ ਗੱਲਬਾਤ ਅਲਬਰਟਾ ਤੋਂ। ਅਲਬਰਟਾ ਬਾਰੇ ਆਪਾਂ ਲਗਭਗ ਰੋਜ਼ ਗੱਲਬਾਤ ਕਰ ਰਹੇ ਹਾਂ। ਜਦੋਂ ਦਾ ਇਹਨਾਂ ਨੇ ਫੈਸਲਾ ਲਿਆ ਵੀ ਅਸੀਂ ਰੈਫਰੈਂਡਮ ਕਰਾਉਣਾ, ਤੇ ਰੈਫਰੈਂਡਮ ਦੇ ਲਈ ਕਈ ਲੋਕਾਂ ਦੇ ਸਵਾਲ ਨੇ ਵੀ ਜਿਹੜੀ ਆਪਣੇ ਪ੍ਰੀਮੀਅਰ ਨੇ ਡੈਨੀਅਲ ਸਮਿਥ, ਡੈਨੀਅਲ ਸਮਿਥ ਦਾ ਕੀ ਸਟੈਂਡ ਆ, ਕੀ ਚਾਹੁੰਦੇ ਆ? ਡੈਨੀਅਲ ਸਮਿਥ ਨੇ ਸਾਫ਼ ਕਹਿ ਦਿੱਤਾ ਮੈਂ ਕੈਨੇਡਾ ਦੇ ਨਾਲ ਰਹਿਣਾ ਚਾਹੁੰਦੇ ਆ, ਵੀ ਉਹਨਾਂ ਦੀ ਇੱਛਾ ਕੈਨੇਡਾ ਦੇ ਨਾਲ ਰਹਿਣ ਦੀ ਹੈ, ਪਰ ਜੇ ਲੋਕ ਜੋ ਫੈਸਲਾ ਕਰਨਗੇ ਉਹ ਮਨਜ਼ੂਰ ਆ। ਪਰ ਇਹਨਾਂ ਨੇ ਰੈਫਰੈਂਡਮ ਦੇ ਲਈ ਨਿਯਮ ਸੌਖਾ ਕੀਤਾ, ਕਾਨੂੰਨ ਜਿਹੜਾ ਸੌਖਾ ਕੀਤਾ ਵੀ ਜੇ ਕਿਸੇ ਨੇ ਰੈਫਰੈਂਡਮ ਕਰਵਾਉਣਾ ਹੋਵੇ ਉਹਦੇ ਲਈ ਸ਼ਰਤਾਂ ਘਟਾਤੀਆਂ, ਜਾਂ ਜਿਹੜਾ ਸਿਟੀਜ਼ਨਸ ਦਾ ਇਨੀਸ਼ੀਏਟਿਵ ਆ ਕਿ ਉਹ ਨਵਾਂ ਲਾ ਜਿਹੜਾ ਕੀਤਾ ਅਲਬਰਟਾ ਦੇ ਵਿੱਚ, ਸਿਟੀਜ਼ਨਸ ਹੁਣ ਕੋਈ ਵੀ ਨਵਾਂ ਲਾ ਉਹਨਾਂ ਨੇ ਕੁਝ ਵੀ ਬਣਾਉਣਾ, ਕੁਝ ਵੀ ਕਰਨਾ ਜਿਹਦੇ ਲਈ ਰੈਫਰੈਂਡਮ ਹੋ ਸਕਦਾ ਜਾਂ ਇੱਕ ਰੈਫਰੈਂਡਮ ਰਿਕੁਐਸਟ ਕਰਨਾ ਆ, ਉਹਦੇ ਲਈ ਇਹਨਾਂ ਨੇ ਇੱਕ support ਜਿਹੜੀ ਆ ਪਟੀਸ਼ਨ ਦੇ ਲਈ ਉਹ ਜਾਰੀ ਕੀਤੀ ਆ। ਰੀਕਾਲ ਦਾ ਮਤਲਬ ਇਹ ਆ ਕਿ ਕਿਸੇ ਬੰਦੇ ਨੂੰ ਵੀ ਜੇ ਕੋਈ ਉਹਨਾਂ ਨੇ ਚੁਣ ਲਿਆ, ਉੱਥੇ ਐਮਐਲਏ ਚੁਣ ਲਿਆ, ਤੇ ਨਹੀਂ ਗੱਲਬਾਤ ਬਣਦੀ, ਉਹ ਵਾਪਸ ਸੱਦ ਸਕਦੇ ਆ ਵੀ ਜੇ ਇਹਨੂੰ ਬਾਹਰ ਕੱਢੋ, ਦੁਬਾਰਾ ਕਰੋ। ਕਈ ਵਾਰੀ ਰੀਕਾਲ ਹੁੰਦੀ ਹੈ। ਵੋਟਰ ਜਿਹੜੇ ਨੇ ਉਹ ਕਿਸੇ ਐਮਐਲਏ ਨੂੰ, ਮੰਨ ਲਓ ਕਿਸੇ ਮੇਅਰ ਨੂੰ, ਕਿਸੇ ਸਕੂਲ ਬੋਰਡ ਦੇ ਮੈਂਬਰ ਨੂੰ, ਉਹਦੀ ਟਰਨ ਪੂਰੀ ਹੋਣ ਤੋਂ ਪਹਿਲਾਂ ਜੇ ਐਨਫ, ਜੇ ਮਤਲਬ ਜਿੰਨੇ ਕੁ ਲੋਕ ਚਾਹੀਦੇ ਆ ਉਨੇ ਕੁ ਸਾਈਨ ਕਰ ਦਿੰਦੇ ਆ, ਤੇ ਉਹਨਾਂ ਨੂੰ ਵਾਪਸ ਬੁਲਾਇਆ ਜਾ ਸਕਦਾ। ਨਵਾਂ ਬਿੱਲ ਚੁਰੰਜਾ ਕਹਿੰਦੇ ਆ, ਇਹਦੇ ਵਿੱਚ ਇਹਨਾਂ ਨੇ ਰੂਲ ਬਦਲਿਆ। ਸਾਰੀ ਕਹਾਣੀ ਇੱਥੇ ਪਈ ਆ। ਅਲਬਰਟਾ ਸਰਕਾਰ ਚਾਹੁੰਦੀ ਇਹ ਆ ਕਿ ਜਿੰਨੇ ਨੰਬਰ ਨੰਬਰ ਆਫ ਸਿਗਨੇਚਰਸ ਚਾਹੀਦੇ ਆ, ਜਿੰਨੇ ਲੋਕਾਂ ਦੇ ਸਾਈਨ ਚਾਹੀਦੇ, ਉਹਨੂੰ ਘਟਾ ਦਿਓ। ਕੋਈ ਵੀ ਨਾਗਰਿਕ ਕੋਈ ਸ਼ੁਰੂਆਤ ਕਰਨੀ ਚਾਹੁੰਦੇ ਆ, ਸ਼ੁਰੂਆਤ ਦਾ ਮਤਲਬ ਇਹ ਆ ਕਿ ਉਹ ਬਦਲਾਅ ਕਰਨਾ ਚਾਹੁੰਦੇ ਆ, ਉਹਦੇ ਵਿੱਚ ਉਸ ਕੰਮ ਨੂੰ ਸੌਖਾ ਬਣਾ ਦਿੱਤਾ ਜਾਵੇ ਤਾਂ ਕਿ ਲੋਕ ਸੌਖਾ ਸਟੈਪ ਲੈ ਸਕਣ। ਜਿਹੜਾ ਕਨਸਟੀਟਿਊਸ਼ਨਲ ਰੈਫਰੈਂਡਮ ਆ, ਉਹਦੇ 'ਚ ਥੋੜ੍ਹੇ ਸਿਗਨੇਚਰ ਚਾਹੀਦੇ। ਪਹਿਲਾ ਸਿਗਨੇਚਰ ਚਾਹੀਦਾ ਸੀ ਛੇ ਲੱਖ, ਵੀ ਛੇ ਲੱਖ ਬੰਦਾ ਸਾਈਨ ਕਰ ਦੇਵੇ ਫੇਰ ਉਹ ਹੁੰਦਾ ਸੀ। ਹੁਣ ਉਹਨਾਂ ਨੇ ਕਹਿ ਦਿੱਤਾ ਕਿ ਇੱਕ ਲੱਖ ਸਤੱਤਰ ਹਜ਼ਾਰ ਚਾਹੀਦੇ ਆ, ਜਿਹੜਾ ਕਿਸੇ ਵੀ ਇਸ਼ੂ ਦੇ ਉੱਤੇ ਅਲਬਰਟਾ ਸੈਪਰੇਸ਼ਨ ਜਾਂ ਕੋਈ ਹੋਰ ਜਿਹੜਾ ਮਾਮਲਾ ਆ, ਉਸ ਮਾਮਲੇ ਦੇ। ਸੋ ਇਹ ਬਹੁਤ ਵੱਡਾ ਫਰਕ ਆ। ਇੱਕ ਲੱਖ ਸਤੱਤਰ ਹਜ਼ਾਰ ਸਾਈਨ ਕਰਨ ਦੇ ਨਾਲ ਉਹ ਕਾਨੂੰਨ ਨਹੀਂ ਬਣ ਜਾਣਾ। ਮੰਨ ਲਓ ਕੋਈ ਐਮ ਐਲ ਏ ਆ, ਉਹਨਾਂ ਨੇ ਐਮ ਐਲ ਏ ਚੁਣ ਲਿਆ ਜਾਂ ਮੇਅਰ ਚੁਣ ਲਿਆ ਕਿਸੇ ਸ਼ਹਿਰ ਦਾ, ਉਹਨੂੰ ਵਾਪਸ ਲਿਆਉਣਾ ਉਹਨਾਂ ਨੇ ਜਾਂ ਕੋਈ ਰੈਫਰੈਂਡਮ ਕਰਾਉਣਾ, ਰੈਫਰੈਂਡਮ ਕਾਲ ਕਰਨਾ ਕਿ ਅਸੀਂ ਚਾਹੁੰਦੇ। ਦੇਖੋ, ਇਹ ਗੱਲ ਸਮਝਣ ਵਾਲੀ ਇੱਥੇ ਇਹ ਆ ਕਿ ਇਹ ਸਿਗਨੇਚਰ ਰੈਫਰੈਂਡਮ ਲਈ ਰੈਫਰੈਂਡਮ ਦੇ ਨਹੀਂ ਆ। ਇਹ ਸਿਗਨੇਚਰ ਕੀ ਨੇ? ਹੁਣ ਇਦਾਂ ਤਾਂ ਹੋ ਨਹੀਂ ਸਕਦਾ ਵੀ ਅਲਬਰਟਾ ਦੇ ਵਿੱਚ ਉਹ ਕਹਿੰਦੇ ਅਸੀਂ ਵੱਖ ਹੋਣਾ ਬਾਕੀ ਸਾਰੇ ਕੈਨੇਡਾ ਨਾਲੋਂ, ਕੋਈ ਵੀ ਉੱਠ ਕੇ ਕਹਿ ਦੇ ਅਸੀਂ ਵੱਖ ਹੋਣਾ, ਰੈਫਰੈਂਡਮ ਕਰਾਓ, ਤੇ ਉਹ ਰੈਫਰੈਂਡਮ ਕਰਾ ਦੇਣ। ਇਦਾਂ ਨਹੀਂ ਹੋ ਸਕਦਾ। ਉਹ ਰੈਫਰੈਂਡਮ ਕਰਵਾਉਣ ਦੇ ਲਈ ਜਿਹੜੇ ਮਿਨੀਮਮ ਸਾਈਨ ਚਾਹੀਦੇ ਆ, ਲੋਕ ਸਹਿਮਤ ਚਾਹੀਦੇ, ਉਹ ਪਹਿਲਾਂ ਛੇ ਲੱਖ ਸੀ, ਉਹ ਡੈਨੀਅਲ ਸਮਿਥ ਨੇ ਨਵੇਂ ਨਿਯਮ ਦੇ ਤਹਿਤ ਕਰਨਾ ਕਰ ਦਿੱਤਾ ਇੱਕ ਲੱਖ ਸਤੱਤਰ ਹਜ਼ਾਰ। ਸੋ ਉਹਦੀ ਸ਼ੁਰੂਆਤ ਦੇ ਵਿੱਚ ਜਿੱਥੇ ਛੇ ਲੱਖ ਬੰਦੇ ਨੇ ਸਾਈਨ ਕਰਨਾ ਸੀ, ਫਿਰ ਰੈਫਰੈਂਡਮ ਹੋਣਾ ਸੀ। ਰੈਫਰੈਂਡਮ ਤੋਂ ਬਾਅਦ ਕੀ ਫੈਸਲਾ ਹੁੰਦਾ, ਲੋਕ ਕਿੱਧਰ ਵੋਟ ਪਾਉਂਦੇ ਆ, ਉਹ ਬਾਅਦ ਦਾ ਫੈਸਲਾ ਸੀ। ਜਾਂ ਕਿਸੇ ਐਮਐਲਏ ਨੂੰ ਰੀਕਾਲ ਕਰਨਾ, ਉਹਦੇ ਲਈ ਜਿਹੜੇ ਸਾਈਨ ਚਾਹੀਦੇ ਸੀ, ਇੱਕ ਲੱਖ ਸਤੱਤਰ ਹਜ਼ਾਰ ਨਾਲ ਰੀਕਾਲ ਨਹੀਂ ਹੁੰਦਾ ਜਿਹੜਾ ਉਹ ਜਿਹੜੇ ਉਹ ਮਤਲਬ ਇਦਾਂ ਨਹੀਂ ਹੋ ਸਕਦਾ। ਸਗੋਂ ਉਹ ਅਨਿਸ਼ੀ ਉਹ ਸ਼ੁਰੂ ਹੁੰਦਾ ਪ੍ਰੋਸੈਸ, ਫਿਰ ਰੈਫਰੈਂਡਮ ਜਾਂ ਕੋਈ ਵੀ ਨਵਾਂ ਨਿਯਮ ਜਾਂ ਕੁਝ ਵੀ ਜਿਹੜਾ ਸ਼ੁਰੂ ਹੋ ਸਕਦਾ। ਉਹ ਨੰਬਰ ਜਿਹੜਾ ਆ ਸਿਗਨੇਚਰ ਦਾ ਇਹਨਾਂ ਨੇ ਜਾਂ ਲੋਕਾਂ ਦਾ ਘਟਾ ਦਿੱਤਾ ਇਸ ਗੱਲ ਦੇ ਲਈ। ਸੋ ਇਹ ਲਾ ਜਿਹੜਾ ਵੀਹ ਸੌ ਇੱਕੀ ਦੇ ਵਿੱਚ ਬਣਾਇਆ ਗਿਆ ਸੀ, ਉਦੋਂ ਤੋਂ ਲੈ ਕੇ ਹੁਣ ਤੱਕ ਕੋਈ ਵੀ ਲੋਕਾਂ ਦੁਆਰਾ ਇਦਾਂ ਦੀ ਪਟੀਸ਼ਨ ਜਾਂ ਐਕਟੀਵਿਟੀ ਪੂਰੀ ਨਹੀਂ ਹੋਈ। ਸੋ ਜਿਹੜੇ ਹੁਣ ਸਿਟੀਜ਼ਨਸ ਇਨੀਸ਼ੀਏਟਿਵ ਨੇ, ਉਹ ਬਹੁਤ ਘੱਟ ਨੇ ਕੈਨੇਡਾ ਦੇ ਵਿੱਚ। ਬ੍ਰਿਟਿਸ਼ ਕੋਲੰਬੀਆ ਤੇ ਅਲਬਰਟਾ, ਉਹਨਾਂ ਦੇ ਵਿੱਚ ਜਿਹੜੇ ਐਸ ਕਿਸਮ ਦੇ ਲਾ ਨੇ ਉਹ ਬਹੁਤ ਘੱਟ ਹੋਏ ਨੇ। ਇਹ ਅਮਰੀਕਾ ਦੇ ਵਿੱਚ ਬਹੁਤ ਜ਼ਿਆਦਾ ਆ।
ਅਲਬਰਟਾ ਸੈਪਰੇਸ਼ਨ ਵੀ ਕਹੀ ਤਾਂ ਜਾਂਦੇ ਆ, ਪਰ ਇਹਦਾ ਕੋਈ ਲੱਗਦਾ ਨਹੀਂ ਵੀ ਇਹ ਹੋਊਗੀ। ਪਰ ਪ੍ਰਪੋਜ਼ ਕਰਨਾ ਬਹੁਤ ਸੌਖਾ ਕਰ ਦਿੱਤਾ ਇਹਨਾਂ ਨੇ ਹੁਣ। ਜਿੱਥੇ ਛੇ, ਦੇਖੋ ਪਹਿਲਾਂ ਤਾਂ ਸਾਈਨ ਹੀ ਛੇ ਲੱਖ ਚਾਹੀਦਾ ਸੀ, ਛੇ ਲੱਖ ਸਾਈਨ ਹੋਊਗਾ ਤਾਂ ਫਿਰ ਇਹਦੇ ਬਾਰੇ ਸੋਚਣਗੇ ਵੀ ਇਹਨੂੰ ਰੈਫਰੈਂਡਮ ਕਰਵਾਉਣਾ ਜਾਂ ਨਹੀਂ ਕਰਵਾਉਣਾ। ਹੁਣ ਪ੍ਰਪੋਜ਼ ਤਾਂ ਹੋ ਜਾਊਗਾ, ਇੱਕ ਲੱਖ ਸੱਤਰ ਹਜ਼ਾਰ ਤੇ ਸਾਈਨ ਕਰਵਾਏ ਜਾ ਸਕਦੇ ਆ, ਪਰ ਉਹ ਤੋਂ ਬਾਅਦ ਰੈਫਰੈਂਡਮ ਹੁੰਦਾ, ਰੈਫਰੈਂਡਮ ਦੇ ਵਿੱਚ ਇਹ ਫੈਸਲਾ ਹੁੰਦਾ ਵੀ ਇਹਨਾਂ ਨੇ ਨਾਲ ਰਹਿਣਾ, ਮਤਲਬ ਵੱਖ ਹੋ ਜਾਣਾ। ਇਹ ਦੀ ਸੰਭਾਵਨਾ ਬਹੁਤ ਘੱਟ ਲੱਗਦੀ ਹੈ। ਭਾਵੇਂ ਹੁਣ ਸੌਖਾ ਹੋ ਗਿਆ ਰੈਫਰੈਂਡਮ ਸਟਾਰਟ ਕਰਨਾ ਅਲਬਰਟਾ ਦੇ ਵਿੱਚ ਕੈਨੇਡਾ ਨੂੰ ਛੱਡਣ ਦਾ, ਪਰ ਇਹਦੀ ਜਿਹੜੀ ਆ ਬਹੁਤੇ ਅਲਬਰਟਾ ਵਾਸੀ ਇਸ ਗੱਲ ਦੀ ਸਪੋਰਟ ਨਹੀਂ ਕਰਦੇ। ਕੈਨੇਡਾ ਨਾਲੋਂ ਅਲਬਰਟਾ ਦਾ ਵੱਖਰਾ ਹੋਣਾ ਬਾਹਲਾ ਟੇਢਾ ਮਾਮਲਾ ਆ, ਬਹੁਤ ਟੇਢਾ ਮਸਲਾ ਆ ਇਹ। ਕੈਨੇਡਾ ਦੇ ਸੰਵਿਧਾਨ ਦੇ ਅਨੁਸਾਰ ਜਾਂ ਸੁਪਰੀਮ ਕੋਰਟ ਦੇ ਅਨੁਸਾਰ ਇੱਕ ਕਲੀਅਰ ਰੈਫਰੈਂਡਮ ਵੋਟ ਆਜ਼ਾਦੀ ਦੀ ਚਾਹੀਦੀ ਆ, ਤੇ ਜਿਹੜੀ ਆਪਣੇ ਆਪ ਦੇ ਵਿੱਚ ਇਹ ਆਟੋਮੈਟਿਕ ਨਹੀਂ, ਬਹੁਤ ਔਖੀ ਗੱਲ ਆ। ਰੈਫਰੈਂਡਮ ਸਿੱਧੀ ਡੈਮੋਕ੍ਰੇਸੀ ਆ। ਜਿਹੜੇ ਲੋਕ ਇਦਾਂ ਦਾ ਕੋਈ ਵੀ ਸ਼ੁਰੂਆਤ ਕਰਦੇ ਆ ਤੇ ਰੈਫਰੈਂਡਮ ਲੋਕਾਂ ਨੂੰ ਕਿਸੇ ਇਸ਼ੂ ਦੇ ਉੱਤੇ ਸਿੱਧੀ ਵੋਟ ਪਾਉਣ ਦੀ ਗੱਲ ਕਰਦਾ। ਕੈਨੇਡਾ ਦੇ ਵਿੱਚ ਜਿਹੜੀ ਆਮ ਤੌਰ ਦੇ ਉੱਤੇ ਡਾਇਰੈਕਟ ਡੈਮੋਕ੍ਰੇਸੀ ਨਹੀਂ ਹੁੰਦੀ, ਸਗੋਂ ਰਿਪਰੈਜ਼ੈਂਟੇਟਿਵ ਡੈਮੋਕ੍ਰੇਸੀ ਆ ਇਹਨੂੰ, ਜਿੱਥੇ ਸਿੱਧਾ ਫੈਸਲਾ ਨਹੀਂ ਲੋਕ ਕਰਦੇ, ਲੋਕ ਆਪਣਾ ਬੰਦਾ ਚੁਣ ਲੈਂਦੇ ਐਮ ਐਲ ਏ ਐਮ ਪੀ, ਉਹ ਫਿਰ ਅਗਾਂਹ ਕਿਸੇ ਫੈਸਲੇ ਦੇ ਉੱਤੇ ਜਾਂਦਾ, ਇਹਨੂੰ ਰਿਪਰੈਜ਼ੈਂਟੇਟਿਵ ਡੈਮੋਕ੍ਰੇਸੀ ਕਹਿੰਦੇ ਆ। ਸੋ ਇਹ ਥੋੜ੍ਹਾ ਜਿਹਾ ਫਰਕ ਆ ਇਹ ਸਾਰੇ ਕੁਛ ਦੇ ਵਿੱਚ। ਐਕਸਪਰਟ ਇਹ ਦੱਸ ਰਹੇ ਆ ਕਿ ਇਹ ਜੇ ਤੁਸੀਂ ਈਜ਼ੀ ਰੈਫਰੈਂਡਮ ਕਰਤੇ ਇਹ ਖਤਰਾ ਹੋ ਸਕਦੇ ਆ, ਵੀ ਕੋਈ ਵੀ ਉੱਠ ਕੇ ਜਿਹੜਾ ਰੈਫਰੈਂਡਮ ਕਿਸੇ ਕਿਸਮ ਦਾ ਵੀ ਹੋ ਸਕਦਾ ਹੈ। ਕੁਛ ਐਕਸਪਰਟ ਕਹਿੰਦੇ ਆ ਵੀ ਇਹ ਬਹੁਤ ਜ਼ਿਆਦਾ ਸੌਖਾ ਕਰ ਦਿੱਤਾ ਵੱਡੀਆਂ ਵੋਟਾਂ, ਸੈਪਰੇਸ਼ਨ ਕੋਈ ਛੋਟਾ ਮਾਮਲਾ ਥੋੜ੍ਹਾ, ਕਿਸੇ ਸੂਬੇ ਦਾ ਦੇਸ਼ ਨਾਲੋਂ ਵੱਖ ਹੋ ਜਾਣਾ, ਇਹ ਬਹੁਤ ਟੇਢਾ ਮਸਲਾ ਆ। ਉੱਧਰ ਬ੍ਰੈਕਸਿਟ ਨੂੰ ਉਹਨਾਂ ਨੇ ਸਿੱਧਾ ਐਗਜ਼ਾਮਪਲ ਦਿੱਤੀ ਹੈ, ਜਿੱਥੇ ਲੋਕਾਂ ਨੇ ਬਾਅਦ ਦੇ ਵਿੱਚ ਪਹਿਲਾਂ ਫੈਸਲਾ ਲੈ ਲਿਆ ਤੇ ਬਾਅਦ ਚ ਪਛਤਾਏ ਇਸ ਗੱਲ ਦੇ ਉੱਤੇ। ਸੋ ਹੋ ਸਕਦਾ ਰੈਫਰੈਂਡਮ ਅਲਬਰਟਾ ਦਾ ਸੌਖਾ ਕਰ ਦਿੱਤਾ ਛੇ ਲੱਖ ਤੋਂ ਇੱਕ ਲੱਖ ਸਤੱਤਰ ਹਜ਼ਾਰ, ਪਰ ਅਲਬਰਟਾ ਅਲੱਗ ਹੋਣ ਦੇ ਉੱਤੇ ਫੈਸਲਾ ਕਰਕੇ ਅਲਬਰਟਾ ਕੈਨੇਡਾ ਨਾਲੋਂ ਅਲੱਗ ਹੋ ਜਾਊਗਾ, ਇਹ ਲਗਭਗ ਨਾ ਦੇ ਬਰਾਬਰ ਦੱਸਿਆ ਜਾ ਰਿਹਾ। ਕੈਨੇਡਾ ਦੇ ਵਿੱਚ ਗਰੋਸਰੀ ਮਹਿੰਗੀ ਹੋ ਸਕਦੀ ਆ, ਵੈਸੇ ਤਾਂ ਪਹਿਲਾਂ ਹੀ ਮਹਿੰਗੀ ਆ, ਸਸਤੀ ਹੋਈ ਕਦੇ ਨਹੀਂ, ਲਗਾਤਾਰ ਲੋਕ ਰੌਲਾ ਪਾ ਰਹੇ ਆ। ਪਰ ਲੋਬਲਾ ਦੇ ਜਿਹੜੇ, ਲੋਬਲਾ ਬਹੁਤ ਵੱਡੀ ਕੰਪਨੀ ਆ, ਇੱਥੇ ਜਿਹੜੀ ਚਾਰ ਪੰਜ ਕੈਨੇਡਾ ਦੀਆਂ ਵੱਡੀਆਂ ਕੰਪਨੀਆਂ ਜਿਹੜੀਆਂ ਗਰੋਸਰੀ 'ਚ ਡੀਲ ਕਰਦੀਆਂ, ਉਹਨਾਂ ਦੇ ਵਿੱਚੋਂ ਇੱਕ ਲੋਬਲਾ ਆ। ਲੋਬਲਾ ਨੇ ਵਾਰਨਿੰਗ ਇਹ ਦਿੱਤੀ ਆ ਕਿ ਬਹੁਤ ਸਾਰੇ ਗਰੋਸਰੀ ਸਟੋਰਾਂ ਦੇ ਜਿਹੜੇ ਪ੍ਰੋਡਕਟਸ ਨੇ ਉਹ ਇੱਕਦਮ ਹੁਣ ਮਹਿੰਗੇ ਹੋ ਜਾਣੇ ਆ, ਕਿਉਂਕਿ ਟੈਰਿਫ ਲੱਗ ਜਾਣੇ ਆ। ਅਲੱਗ ਟੈਰਿਫ ਤਾਂ ਲੱਗ ਚੁੱਕੇ ਆ ਜਿਹੜੇ ਲੱਗਣੇ ਸੀ, ਪਰ ਇਹ ਦੱਸਿਆ ਜਾ ਰਿਹਾ ਕਿ ਜਿਹੜੀਆਂ ਟੈਰਿਫ ਚੀਜ਼ਾਂ ਦੇ ਉੱਤੇ ਲੱਗਣਾ ਆ ਉਹਨਾਂ ਦੀ ਗਿਣਤੀ ਵੱਧਦੀ ਜਾ ਰਹੀ ਆ। ਮੰਨ ਲਓ ਇੱਕ ਤਾਂ ਟੈਰਿਫ ਦੀ ਗਿਣਤੀ, ਹੁਣ ਬਹੁਤਾ ਸਮਾਨ ਤਾਂ ਟੈਰਿਫ ਤੋਂ ਪਹਿਲਾਂ ਆਇਆ ਸੀ, ਜਿਹੜੇ ਭਾਅ ਆਇਆ ਉਹਨਾਂ ਨੇ ਉਸੇ ਭਾਅ ਵੇਚ ਦਿੱਤਾ ਜਾਂ ਵੇਚੀ ਜਾਂਦੇ ਆ। ਜਦੋਂ ਇਹ ਸਾਰਾ ਵਿਕ ਜਾਣਾ, ਹੁਣ ਉਹ ਸਮਾਨ ਆਉਣਾ ਸ਼ੁਰੂ ਹੋ ਜਾਣਾ ਜਿਹੜਾ ਟੈਰਿਫ ਲੱਗ ਕੇ ਆਇਆ, ਤੇ ਜਿਹੜਾ ਟੈਰਿਫ ਲੱਗ ਕੇ ਆਇਆ ਉਹ ਮਹਿੰਗਾ ਹੋ ਜਾਣਾ। ਸੋ ਟੈਰਿਫ ਲੱਗਣ ਤੋਂ ਲੈ ਕੇ ਆ ਹੁਣ ਤੱਕ ਦਾ ਜਿਹੜਾ ਸਮਾਂ ਆ, ਇਹਦੇ ਵਿੱਚ ਉਹ ਕਹਿੰਦੇ ਸਾਡਾ ਸਮਾਨ ਮਹਿੰਗਾ ਹੋ ਜਾਊਗਾ।
ਇਸ ਵੇਲੇ ਲਗਭਗ ਹਜ਼ਾਰ ਦੇ ਕਰੀਬ ਗਰੋਸਰੀ ਦੀਆਂ ਆਈਟਮਾਂ ਨੇ ਜਿਨ੍ਹਾਂ ਦੇ ਉੱਤੇ ਅਸਰ ਹੋਇਆ, ਪਰ ਇਹ ਹਜ਼ਾਰ ਆਈਟਮ ਜਲਦੀ ਛੇ ਹਜ਼ਾਰ ਚ ਅਗਲੇ ਜੁਲਾਈ ਤੱਕ ਛੇ ਹਜ਼ਾਰ ਦੇ ਉੱਤੇ ਪਹੁੰਚ ਜਾਣੀ ਹੈ। ਮਤਲਬ ਹੁਣ ਹਜ਼ਾਰ ਚੀਜ਼ ਮਹਿੰਗੀ ਹੋਈ ਹੈ ਹੁਣ ਤੱਕ, ਮਹਿਸੂਸ ਤਾਂ ਲੋਕਾਂ ਨੂੰ ਹੋ ਰਹੀ ਹੈ, ਜੁਲਾਈ ਤੱਕ ਛੇ ਹਜ਼ਾਰ ਚੀਜ਼ ਮਹਿੰਗੀ ਹੋ ਜੂਗੀ। ਸੋ ਸਾਰੇ ਸਟੋਰ ਆਈਟਮਾਂ ਦੇ ਉੱਤੇ ਅਸਰ ਨਹੀਂ ਪੈ ਰਿਹਾ, ਭਾਵੇਂ ਕਿ ਇਹ ਵਾਧਾ ਟੈਰਿਫ ਦਾ ਜਿਹੜਾ ਆ ਉਹ ਪ੍ਰੋਡਕਟਸ ਦੇ ਉੱਤੇ ਪੈ ਰਿਹਾ ਆ, ਪਰ ਜਿਹੜਾ ਲੋਬਲਾ ਦੇ ਹੁਣ ਛੇ ਹਜ਼ਾਰ ਦਾ ਮਤਲਬ ਜੇ ਹਜ਼ਾਰ ਤੋਂ ਛੇ ਹਜ਼ਾਰ ਤਾਂ ਬਹੁਤ ਜ਼ਿਆਦਾ, ਪਰ ਲੋਬਲਾ ਦੀਆਂ ਸਾਰੀਆਂ ਅੱਸੀ ਹਜ਼ਾਰ ਆਈਟਮਾਂ ਆ। ਸੋ ਅੱਸੀ ਹਜ਼ਾਰ ਦੇ ਵਿੱਚੋਂ ਛੇ ਹਜ਼ਾਰ ਤੇ ਅਸਰ ਜਦੋਂ ਦੇਖਿਆ ਜਾਵੇ ਤੇ ਉਹ ਮਤਲਬ ਥੋੜ੍ਹਾ ਨਜ਼ਰ ਆਉਂਦਾ ਆ। ਹੁਣ ਆਉਂਦਾ ਕਾਹਦੇ ਤੇ ਆ? ਰੌਲਾ ਇਹ ਆ ਵੀ ਅੱਸੀ ਹਜ਼ਾਰ ਚੋਂ ਜੇ ਛੇ ਹਜ਼ਾਰ ਹੀ ਉਹ ਆ ਜਿਹੜੀ ਲੋਕਾਂ ਦੀ ਸਭ ਤੋਂ ਵੱਧ ਵਰਤੋਂ ਵਾਲੀ, ਫੇਰ ਤੇ ਲੋਕਾਂ ਨੂੰ ਸਾਰੇ ਤੇ ਅਸਰ ਹੋ ਗਿਆ। ਜਿਹੜੇ ਸਪੈਸ਼ਲੀ ਜਿਹੜੇ ਨੈਚੁਰਲ ਫੂਡ ਆ ਉਹ ਵਧਣਗੇ, ਆ ਜਿਹੜੀਆਂ ਪੈਂਟਰੀ ਸਟੇਪਲਸ ਨੇ ਜਿੱਦਾਂ ਪਾਸਤਾ ਆ, ਕੋਈ ਕੇਨਡ ਚੀਜ਼ਾਂ ਨੇ, ਉਹ ਵਧਣਗੀਆਂ। ਜਿਹੜੇ ਹੈਲਥ ਤੇ ਬਿਊਟੀ ਪ੍ਰੋਡਕਟਸ ਨੇ ਉਹਨਾਂ ਦੀਆਂ ਕੀਮਤਾਂ ਵਧਣਗੀਆਂ। ਕੈਨੇਡਾ ਦੀ ਜਿਹੜੀ ਵਪਾਰਕ ਗੱਲਬਾਤ ਆ ਉਹ ਚੱਲ ਰਹੀ ਆ। ਲੋਬਲਾ ਦੇ ਸੀਈਓ ਨੇ ਇਹ ਕਿਹਾ ਆ ਕਿ ਜਿਹੜੇ ਸਾਡੇ ਪ੍ਰਾਈਮ ਮਿਨਿਸਟਰ ਨੇ ਮਾਰਕ ਕਾਰਨੀ, ਉਹ ਕੋਸ਼ਿਸ਼ ਕਰ ਰਹੇ ਆ ਸਿਚੁਏਸ਼ਨ ਨੂੰ ਫਿਕਸ ਕਰਨ ਦੀ, ਅਮਰੀਕਾ ਦੇ ਨਾਲ ਗੱਲਬਾਤ ਕਰਨ ਦੀ, ਪਰ ਹਜੇ ਤੱਕ ਸੋਲੂਸ਼ਨ ਕੋਈ ਨਹੀਂ ਨਿਕਲ ਰਿਹਾ। ਸੋ ਸਰਕਾਰ ਨੇ ਕੁਝ ਟੈਰਿਫ ਦੇ ਨਿਯਮਾਂ ਦੇ ਵਿੱਚ ਤਬਦੀਲੀ ਵੀ ਕੀਤੀ ਆ। ਜਿਹੜੇ ਕੈਨੇਡੀਅਨ ਸਰਕਾਰ ਆ, ਇਹਨੇ ਕਾਊਂਟਰ ਟੈਰਿਫ ਹਟਾਏ ਆ, ਵਧਾਏ ਆ ਕੁਝ ਚੀਜ਼ਾਂ ਦੇ ਉੱਤੇ, ਜਿਹੜੀਆਂ ਪ੍ਰੋਡਕਟ ਜਿੱਦਾਂ ਦੁੱਧ ਦੀ ਵਰਤੋਂ ਕੀਤੀ ਜਾਂਦੀ ਚੀਜ਼ ਬਣਾਉਣ ਦੇ ਲਈ, ਪਰ ਟੈਰਿਫ ਜਿਹੜੇ ਫਿਨਿਸ਼ ਪ੍ਰੋਡਕਟ ਆ ਤੇ ਉਹ ਜਿੱਦਾਂ ਜਿਹੜਾ ਦੁੱਧ ਆ ਉਹ ਕਾਰਟਨਸ ਦੇ ਵਿੱਚ ਪਿੱਚ ਦੁੱਧ ਵੇਚਣ ਦੇ ਉੱਤੇ ਹੈਗਾ, ਪਰ ਜਿਹੜਾ ਪਨੀਰ ਬਣਾਉਣ ਲਈ ਦੁੱਧ ਵਰਤਿਆ ਜਾਂਦਾ ਉਹਦੇ ਤੇ ਹੈ ਨਹੀਂ। ਇਹਦਾ ਕਈ ਕੁਛ ਇਹਨਾਂ ਨੇ ਕਰਨ ਦੀ ਕੋਸ਼ਿਸ਼ ਕੀਤੀ ਆ। ਸੋ ਕੁਛ ਅਮਰੀਕਾ ਦੀਆਂ ਚੀਜ਼ਾਂ ਦੇ ਉੱਤੇ ਵੀ ਟੈਰਿਫ ਹੈ ਨਹੀਂਗਾ, ਜਿਵੇਂ ਯੂ ਐਸ ਲੈਟਸ ਆ ਜਾਂ ਜਿਹੜੀ ਕੈਨੇਡਾ ਸਿੱਧਾ ਡਿਪੈਂਡ ਕਰਦਾ ਉਹਦੇ ਉੱਤੇ, ਇਹਦੇ ਉੱਤੇ ਕੋਈ ਟੈਰਿਫ ਦਾ ਹਿੱਟ ਨਹੀਂ ਹੋਇਆ ਔਰ ਉਹਦੇ ਨਾਲ ਮੇਜਰ ਸ਼ਾਰਟੇਜ ਨਹੀਂ ਹੋਊਗੀ। ਲੋਬਲਾ ਜਿਹੜੀ ਇਸ ਵੇਲੇ ਆਪਣੇ ਇਹਦੇ ਲਈ ਕੀਮਤਾਂ ਦੇ ਵਿੱਚ ਵਾਧੇ ਲਈ ਓਪਨ ਆ, ਕਸਟਮਰਸ ਨੂੰ ਉਹਨੇ ਦੱਸ ਦਿੱਤਾ ਕਿ ਆਹ ਪ੍ਰੋਡਕਟ ਦੇ ਉੱਤੇ ਅਸਰ ਪੈਣਾ ਹੈ ਤੇ ਲੋਬਲਾ ਕੋਸ਼ਿਸ਼ ਕਰ ਰਿਹਾ ਹੈ ਕਿ ਜਿਹੜਾ ਇਹਦਾ ਸਟੋਰ ਦਾ ਕੋਈ ਫਾਲਟ ਨਹੀਂ ਹੈ, ਪਰ ਸਰਕਾਰ ਦੀਆਂ ਜਿਹੜੀਆਂ ਪਾਲਿਸੀਜ਼ ਨੇ, ਜਿਹੜੀਆਂ ਸਰਕਾਰ ਦੀਆਂ ਨੀਤੀਆਂ ਨੇ, ਉਹਦਾ ਅਸਰ ਇਹਦੇ ਉੱਤੇ ਪੈ ਰਿਹਾ ਤੇ ਕੋਸ਼ਿਸ਼ ਕਰ ਰਿਹਾ ਟਰਾਂਸਪੇਰੈਂਸੀ ਦੱਸਣ ਦੀ ਵੀ ਪਾਰਦਰਸ਼ਤਾ ਰੱਖੀ ਜਾਵੇ, ਵੀ ਅਸੀਂ ਬਹੁਤ ਕੇਅਰਫੁਲ ਤਰੀਕੇ ਦੇ ਨਾਲ ਕਰ ਰਹੇ ਹਾਂ। ਐਕਸਪਰਟ ਇਹ ਕਹਿੰਦੇ ਆ ਕਿ ਲੋਬਲਾ ਜਿਹੜੀ ਹੈਗੀ ਆ ਉਹ ਇਮਾਨਦਾਰੀ ਦੇ ਨਾਲ ਜਿਹੜਾ ਜਿਹੜੇ ਲੋਕ ਨੇ ਉਹਨਾਂ ਦੇ ਵਿੱਚ ਆਪਣਾ ਇੱਕ ਵਿਸ਼ਵਾਸ ਬਣਾ ਸਕਦੀ ਹੈ, ਪਰ ਇਹ ਹੋਣੀ ਇੱਦਾਂ ਚਾਹੀਦੀ ਆ ਕਿ ਇਹ ਲੋਕਾਂ ਨੂੰ ਕਨਫਿਊਜ਼ ਨਾ ਕਰੇ। ਕੁਛ ਜਿਹੜੇ ਪ੍ਰੋਡਕਟ ਨੇ, ਜਿਵੇਂ ਕੁਛ ਚੇਂਜਸ ਕੀਤੀਆਂ ਗਈਆਂ ਨੇ, ਟੈਰਿਫ ਰੋਜ਼ਮਰਾ ਦੀਆਂ ਜ਼ਿੰਦਗੀਆਂ ਦੇ ਉੱਤੇ, ਜਿਵੇਂ ਔਰੇਂਜ ਜੂਸ ਆ, ਸ਼ਰਾਬ ਆ, ਅਨਕੁਕਡ ਜਿਹੜਾ ਪਾਸਤਾ ਆ, ਜਾਂ ਕਈ ਰੇਅਰ ਥਿੰਗ ਜਿਹੜੀਆਂ ਜਿਵੇਂ ਗੋਨਾ ਫਾਲ ਆ ਇਹ, ਜਾਂ ਗਲਾਸ ਜਾਰ ਆ, ਉਹਨਾਂ ਦੇ ਉੱਤੇ ਵੱਖਰੇ ਤਰੀਕੇ ਦੇ ਨਾਲ ਰਹੂਗਾ। ਇਹ ਗੱਲਬਾਤ ਵੀ ਇਸ ਵੇਲੇ ਨਜ਼ਰ ਆ ਰਹੀ ਆ। ਲੋਬਲਾ ਜਾਂ ਇਹ ਵੱਡੀਆਂ ਗਰੋਸਰੀ ਵਾਲੀਆਂ ਜਿਹੜੀਆਂ ਕੰਪਨੀਆਂ ਨੇ, ਇਹਨਾਂ ਦੀ ਆਲੋਚਨਾ ਬਹੁਤ ਪਿਛਲੇ ਸਮੇਂ ਦੇ ਵਿੱਚ ਹੋਈ ਹੈ। ਇਹ ਕਹਿੰਦੇ ਸੀ ਪਿੱਛੋਂ ਸਮਾਨ ਨਹੀਂ ਆਉਂਦਾ ਤਾਂ ਮਹਿੰਗਾ ਹੋ ਗਿਆ, ਕਦੇ ਕੋਵਿਡ ਕਰਕੇ ਮਹਿੰਗਾ ਹੋ ਗਿਆ। ਮਹਿੰਗਾ ਤੇ ਹੋ ਗਿਆ ਲੋਕਾਂ ਦੇ ਲਈ, ਇਹਨਾਂ ਦਾ ਮੁਨਾਫਾ ਕਿੰਨੇ ਗੁਣਾ ਵੱਧ ਗਿਆ ਸੀ। ਇਹੀ ਗੱਲ ਹੋਣਾ ਵੀ ਕਿਤੇ ਟੈਰਿਫ ਤੇ ਜਿਹੜੇ ਲੱਗੇ ਲੱਗੇ ਆ, ਉਹਨਾਂ ਟੈਰਿਫਾਂ ਦੇ ਨਾਲ ਕਿਤੇ ਕੰਪਨੀਆਂ ਆਪਣਾ ਮੁਨਾਫਾ ਹੋਰ ਜ਼ਿਆਦਾ ਨਾ ਵਧਾ ਲੈਣ। ਨਵੇਂ ਜਿਹੜੇ ਸਾਡੇ ਹਾਊਸਿੰਗ ਮਿਨਿਸਟਰ ਨੇ, ਉਹਨਾਂ ਨੇ ਇਹ ਕਿਹਾ ਵੀ ਆਸ ਛੱਡ ਦਿਓ, ਆਉਣ ਵਾਲੇ ਦਿਨਾਂ ਦੇ ਵਿੱਚ ਘਰਾਂ ਦੀਆਂ ਕੀਮਤਾਂ ਬਹੁਤ ਜ਼ਿਆਦਾ ਥੱਲੇ ਚਲੇ ਜਾਣਗੀਆਂ। ਕੈਨੇਡਾ ਦੇ ਨਵੇਂ ਹਾਊਸਿੰਗ ਮਿਨਿਸਟਰ ਜਿਹੜੇ ਗ੍ਰੈਗੋਰ ਰੌਬਸਟਨ ਨੇ, ਉਹਨਾਂ ਨੇ ਇਹ ਕਿਹਾ ਹੈ ਕਿ ਘਰਾਂ ਦੀਆਂ ਕੀਮਤਾਂ ਥੱਲੇ ਨਹੀਂ ਆਉਣਗੀਆਂ ਤੇ ਖਾਸ ਤੌਰ ਦੇ ਉੱਤੇ ਅਸੀਂ ਫੋਕਸ ਕਰ ਰਹੇ ਹਾਂ ਕਿ ਜਿਹੜਾ ਜਿਹੜਾ ਸਾਡਾ ਫੋਕਸ ਆ ਉਹ ਨਵੇਂ ਘਰ ਬਣਾਉਣ ਦੇ ਉੱਤੇ ਹੋਊਗਾ ਤੇ ਸਰਕਾਰ ਨੇ ਜਿੰਨੇ ਅਫੋਰਡੇਬਲ ਜਿੰਨੇ ਘਰ ਚਾਹੀਦੇ ਸੀ ਓਨੇ ਨਹੀਂ ਬਣਾਏ। ਜਿਹੜੇ ਰੌਬਸਟਨ ਨੇ ਜਿਹੜੀ ਗੱਲ ਕਹੀ ਆ ਕਿ ਫੈਡਰਲ ਸਰਕਾਰ ਨੇ ਨਵੇਂ ਅਫੋਰਡੇਬਲ ਹਾਊਸਿੰਗ ਬਣਾਉਣੇ ਉੱਨੀ ਸੌ ਨੱਬੇ ਤੋਂ ਬਾਅਦ ਖਤਮ ਕਰਤੇ ਸੀ ਤੇ ਇਸ ਕਰਕੇ ਬੰਦ ਕਰਤੇ ਸੀ, ਇਸੇ ਕਰਕੇ ਅੱਜ ਦੀ ਤੰਗੀ ਆਈ ਆ। ਗੋਲ ਇਹਨਾਂ ਦਾ ਹੈਗਾ ਕਿ ਪੰਜ ਲੱਖ ਘਰ ਸਾਲ 'ਚ ਬਣਾਉਣਾ। ਪੰਜ ਲੱਖ ਘਰ ਬਹੁਤ ਹੁੰਦਾ ਜੇ ਕਿਤੇ ਬਣਾ ਦੇਣ ਤਾਂ। ਇਹ ਸਰਕਾਰ ਜਿਹੜੀ ਇਸ ਵੇਲੇ ਸਕੀਮ ਬਣਾ ਰਹੀ ਆ, ਐਂਬੀਸ਼ੀਅਸ ਆ ਇਸ ਗੱਲ ਦੇ ਲਈ ਕਿ ਜਿਹੜੀ ਕੰਸਟਰਕਸ਼ਨ ਦੀ ਸਪੀਡ ਡਬਲ ਕਰਕੇ ਸਾਲ ਦੇ ਵਿੱਚ ਪੰਜ ਲੱਖ ਨਵਾਂ ਘਰ ਇਹ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ। ਜੇ ਪੰਜ ਲੱਖ ਸਾਲ ਦਾ ਬਣਾਏ ਫਿਰ ਵੀ ਕਈ ਸਾਲ ਲੱਗ ਜਾਣੇ ਆ ਇਸ ਸਮੱਸਿਆ ਦਾ ਹੱਲ ਹੁੰਦੇ ਹੁੰਦੇ। ਇਹ ਗੱਲ ਉਹਨਾਂ ਨੇ ਐਡਮਿਟ ਕੀਤੀ ਆ ਕਿ ਕਈ ਸਾਲ ਲੱਗ ਜਾਣਗੇ ਬਿਲਡਿੰਗ ਨੂੰ ਸਕੇਲ ਅਪ ਕਰਨ ਦੇ ਵਿੱਚ ਤੇ ਹਾਊਸਿੰਗ ਜਿਹੜੀ ਕੰਸਟਰਕਸ਼ਨ ਆ ਉਹ ਹੌਲੀ ਹੌਲੀ ਉੱਤੇ ਉੱਪਰ ਵੱਲ ਨੂੰ ਜਾਊਗੀ। ਨਵੀਂ ਟੈਕਨੋਲੋਜੀ ਜਿਹੜੀ ਉਹਦੇ ਨਾਲ ਘਰ ਕੁਦਰਤੀ ਤੌਰ ਦੇ ਉੱਤੇ ਤੇਜ਼ੀ ਦੇ ਨਾਲ ਬਣਦੇ, ਉਹ ਕਹਿੰਦੇ ਕੈਨੇਡਾ ਨੂੰ ਹੁਣ ਸਾਨੂੰ ਜਿਹੜੀਆਂ ਆਫ ਸਾਈਟ ਮੈਨੂਫੈਕਚਰਿੰਗ ਸ਼ੁਰੂ ਕਰਨੀ ਪਊਗੀ, ਨਵੀਂ ਟੈਕਨੋਲੋਜੀ ਜਿਹਦੇ ਨਾਲ ਹਾਊਸਿੰਗ ਕੰਸਟਰਕਸ਼ਨ ਸਪੀਡ ਅਪ ਹੋਊਗੀ, ਵੀ ਇਹ ਜਿਸ ਥਾਂ ਦੇ ਉੱਤੇ ਘਰ ਬਣਦਾ ਸਾਰਾ ਕੰਮ ਉੱਥੇ ਨਾ ਕੀਤਾ ਜਾਵੇ, ਇੱਧਰ ਉੱਧਰ ਬਹੁਤਾ ਕੁਝ ਲਿਆ ਕੇ ਉੱਥੇ ਅਸੈਂਬਲ ਕਰਨ ਵਰਗੀ ਗੱਲਬਾਤ ਕੀਤੀ ਜਾ ਸਕਦੀ ਹੈ, ਕੁਝ ਨਵੀਆਂ ਸਕੀਮਾਂ ਇੱਦਾਂ ਦੀਆਂ ਬਣ ਸਕਦੀਆਂ। ਉਹਨਾਂ ਨੇ ਆਪਣਾ ਜਿਹੜਾ ਵੈਨਕੂਵਰ ਦੇ ਮੇਅਰ ਵਜੋਂ ਜਿਹੜਾ ਉਹਨਾਂ ਦਾ ਆਪਣਾ ਰੈਕਰਡ ਆ ਉਹਨੂੰ ਡਿਫੈਂਡ ਵੀ ਕੀਤਾ। ਉਹ ਕਹਿੰਦੇ ਜਦੋਂ ਮੈਂ ਮੇਅਰ ਸੀਗਾ ਤੇ ਉਹ ਮਤਲਬ ਕਹਿੰਦੇ ਵੀ ਉਦੋਂ ਇੰਨਾ ਕੁਝ ਨਹੀਂ ਜਿਹੜੀ ਸਰ ਜਿਹੜੀ ਫੈਡਰਲ ਸਰਕਾਰ ਵੱਲੋਂ ਮਦਦ ਸੀ ਜਾਂ ਪ੍ਰੋਵਿੰਸ਼ੀਅਲ ਸਰਕਾਰ ਵੱਲੋਂ ਮਦਦ ਸੀਗੀ, ਵੈਨਕੂਵਰ ਦੀ ਹਾਊਸਿੰਗ ਕ੍ਰਾਈਸਿਸ ਨੂੰ ਫਿਕਸ ਕਰਨ ਦੇ ਲਈ ਓਨੀ ਮਦਦ ਨਹੀਂ ਮਿਲੀ, ਇਹ ਵੀ ਗੱਲ ਉਹਨਾਂ ਨੇ ਕਹੀ ਆ। ਤੇ ਉਹ ਕਹਿੰਦੇ ਹੁਣ ਮੈਨੂੰ ਲੱਗਦਾ ਕਿ ਫੈਡਰਲ ਪ੍ਰੋਗਰਾਮ ਜਿਹੜੇ ਇੰਪਰੂਵ ਹੋ ਰਹੇ ਆ, ਹੁਣ ਲੱਗਦਾ ਕਿ ਆਟਵਾ ਜਿਹੜਾ ਫਾਈਨਲੀ ਇਹਨਾਂ ਨੇ ਚੀਜ਼ਾਂ ਸ਼ੁਰੂ ਕੀਤੀਆਂ ਆ ਕਿ ਕੁਝ ਚੰਗੇ ਪ੍ਰੋਗਰਾਮ ਸ਼ੁਰੂ ਕਰਕੇ ਜਿਹਦੇ ਨਾਲ ਅਫੋਰਡੇਬਿਲਟੀ ਬਣਾਈ ਜਾ ਸਕੇ। ਮਾਰਕ ਕਾਰਨੀ ਨੇ ਵੀ ਕਿਹਾ ਕਿ ਫੋਕਸ ਕਰਨਗੇ ਇਨਕਮ ਦੇ ਉੱਤੇ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਜਿਹੜੀ ਖਾਸ ਗੱਲਬਾਤ ਕਹੀ ਹੈ ਕਿ ਕੈਨੇਡੀਅਨ ਨੂੰ ਜਿਹੜਾ ਸਰਕਾਰ ਨੂੰ ਜੱਜ ਕਰਨਾ ਚਾਹੀਦਾ ਵੀ ਜਿਹੜੀ ਜੌਬ ਤੇ ਜਿਹੜੀ ਟੇਕ ਹੋਮ ਪੇ ਹੈ, ਜਿੰਨਾ ਪੈਸਾ ਉਹ ਘਰ ਲੈ ਕੇ ਜਾ ਰਹੇ ਆ, ਉਹ ਇੰਪਰੂਵ ਹੋਇਆ ਆ, ਨਾ ਕਿ ਸਿਰਫ ਜਿਹੜੀਆਂ ਚੀਜ਼ਾਂ ਦੀਆਂ ਕੀਮਤਾਂ ਦੇ ਨਾਲ ਹੀ। ਕੰਜ਼ਰਵੇਟਿਵ ਨੇ ਇਹ ਜਿਹੜੀ ਰੋਬਸਟਨ ਦੀ ਹਾਊਸਿੰਗ ਮਿਨਿਸਟਰ ਵਜੋਂ ਕੀਤੀ ਗਈ ਹੈ ਚੋਣ, ਇਹਦੇ ਦੀ ਆਲੋਚਨਾ ਕੀਤੀ ਆ। ਜਿਹੜੇ ਪੀਅਰ ਪੋਲੀਏਵ ਨੇ, ਉਹਨਾਂ ਨੇ ਕਿਹਾ ਸੀ ਕਿ ਹਾਊਸਿੰਗ ਕਾਸਟ ਜਿਹੜੀ ਆ ਉੱਤੇ ਚਲੇ ਜਾਊਗੀ ਤੇ ਇਹਦੇ ਜਿੱਦਾਂ ਇਹ ਮੇਅਰ ਸੀਗੇ ਵੀ ਉਸ ਵੇਲੇ ਜੋ ਕੁਛ ਇਹਨਾਂ ਨੇ ਕੀਤਾ ਸੀ ਕਿ ਕੁਛ ਵੀ ਇਹਦੇ ਨਾਲ ਬਦਲਣਾ ਨਹੀਂ ਹੈ। ਜਾਂ ਦੂਜੇ ਸ਼ਬਦਾਂ 'ਚ ਵੀ ਵੈਨਕੂਵਰ ਦੇ ਮੇਅਰ ਸੀ ਉਸ ਵੇਲੇ, ਵੈਨਕੂਵਰ 'ਚ ਘਰਾਂ ਦੀਆਂ ਕੀਮਤਾਂ ਨਹੀਂ ਕਾਬੂ ਆਈਆਂ ਤੇ ਕੈਨੇਡਾ ਦੇ ਹਾਊਸਿੰਗ ਮਿਨਿਸਟਰ ਬਣ ਕੇ ਇਹਨਾਂ ਨੇ ਕੀ ਕਰ ਲੈਣਾ। ਪਰ ਡਿਬੇਟ ਜਿਹੜੀ ਹੈ ਫਿਕਸ ਹਾਊਸਿੰਗ ਤੇ ਦੂਜੀਆਂ ਚੀਜ਼ਾਂ ਬਾਰੇ ਲਗਾਤਾਰ ਚੱਲ ਰਹੀ ਹੈ। ਦੇਖੋ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਦੇ ਨਤੀਜੇ ਸਾਹਮਣੇ ਆਉਂਦੇ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।